ਹਾਂ, ਕਾਰਵਾਈ ਤਾਂ ਕਰੇ ਬਾਈ ਉੱਤੇ।
ਕਾਰਵਾਈ ਹੋਣੀ ਚਾਹੀਦੀ ਹੈ।
ਹਾਂ, ਹੋਣੀ ਚਾਹੀਦੀ।
ਦਾ ਹੁਕਮ ਹੋਣਾ ਚਾਹੀਦਾ। ਉਹ ਕਹਿੰਦਾ ਉਹ ਕਹਿੰਦਾ ਮੈਂ ਫੌਜੀ ਆ, ਉਹ ਤਾਂ ਦੇਸ਼ ਦੀ ਰੱਖਿਆ ਕਰਕੇ ਆਇਆ। ਹੁਣ ਆਪਦੀ ਘਰ ਦੀ ਰੱਖਿਆ ਨਹੀਂ ਕਰ ਸਕਦਾ ਵੀ ਜਨਾਨੀ ਨੂੰ ਮਾਰ ਸਕੇ।
ਕਿਉਂਕਿ ਅੱਜ ਇਹ ਧੀ ਨਾ ਬਣ ਗਿਆ, ਕੱਲ ਨੂੰ ਸਾਡੇ ਵੀ ਧੀਆਂ ਨੇ, ਸਾਡੀ ਧੀਆਂ ਨਾਲ ਵੀ ਬਣ ਸਕਦਾ। ਅਸੀਂ ਹੱਥ ਬੰਨ ਕੇ ਬੇਨਤੀ ਕਰਦੇ ਹਾਂ ਭਗਵੰਤ ਮਾਨ ਸਾਹਿਬ ਨੂੰ ਵੀ ਤੁਸੀਂ ਇਹ ਕੋਈ ਕਾਰਵਾਈ ਰੋਕੋ ਇਹ ਚੀਜ਼ਾਂ ਨੂੰ, ਇਹ ਜ਼ਰੂਰ ਹੋਣੀ ਚਾਹੀਦੀ ਹੈ। ਅਸੀਂ ਹੱਥ ਬੰਨ ਕੇ ਬੇਨਤੀ ਕਰਦੇ ਹਾਂ, ਸਾਡੀ ਧੀ ਗਈ, ਕਿਸੇ ਦੀ ਹੋਰ ਧੀ ਨਾ ਜਾਵੇ।
ਕਿਸੇ ਨੇ ਉਹਦੀ ਕੱਲੀ ਦੀ ਨਹੀਂ ਵੀਰੇ ਦੀ, ਸਾਰੇ ਬੇੜੇ ਦੀ ਧੀ ਆ।
ਸਾਰੇ ਪਿੰਡ ਦੀ ਧੀ।
ਇਹ ਤਾਂ ਅੱਜ ਤੱਕ ਹਾਲ ਹੋਇਆ ਨੀ ਜਿਹੜੇ ਪ੍ਰਾਹੁਣੇ ਦੀ ਕਰਤਾ, ਅੱਜ ਤੱਕ ਨਹੀਂ ਹੋਇਆ ਜੀ ਇਹ ਹਾਲ ਆਪਣੇ ਬੇੜੇ 'ਚ।
ਠੀਕ ਹੈ। ਕੀ ਮਾਤਾ, ਕਾਰਵਾਈ ਹੋਣੀ ਚਾਹੀਦੀ ਹੈ ਜੀ?
ਹਾਂ ਜੀ, ਕਾਰਵਾਈ ਹੋਣੀ ਚਾਹੀਦੀ ਹੈ ਜੀ।
ਠੀਕ ਹੈ।
ਜਿਵੇਂ ਕੁੜੀ ਨਾਲ ਕਰੀ, ਉਹੀ ਹੋਣੀ ਚਾਹੀਦੀ ਹੈ ਉਹਦੇ ਨਾਲ ਜੀ।
ਕੀ ਲੱਗਦਾ, ਜਿਹੜੇ ਇਸ ਤਰ੍ਹਾਂ ਦੇ ਮਤਲਬ ਜਿਹੜੀ ਗੱਲਾਂ ਆਉਂਦੀਆਂ ਨੇ ਸਾਹਮਣੇ, ਵੀ ਪੁਲਿਸ ਪ੍ਰਸ਼ਾਸਨ ਨੂੰ ਸਖਤੀ ਕਾਰਵਾਈ ਤੇ ਹੋਣੀ ਚਾਹੀਦੀ ਹੈ?
ਹੋਣੀ ਚਾਹੀਦੀ ਹੈ ਜੀ, ਜ਼ਰੂਰ ਹੋਣੀ ਚਾਹੀਦੀ ਆ। ਹਾਂਜੀ, ਮੇਰੀ ਭਾਣਜੀ ਤੀ ਜੀ। ਹਾਂਜੀ, ਜ਼ਰੂਰ ਹੋਣੀ ਚਾਹੀਦੀ ਹੈ। ਬੱਚੇ ਰੋਲੇ ਨੇ ਨੇ ਜਿਹੜੇ, ਮੇਰੀ ਭਾਣਜੀ ਦੀ ਬੁਰੀ ਹਾਲਤ ਕਰੀ ਹੈ ਜੀ, ਹੋਣੀ ਚਾਹੀਦੀ ਹੈ।
ਦਰ- ਜਠਾਣੀ ਆ ਉਹਦੀ, ਉਹਨੂੰ ਚੁਕਾਇਆ ਜਾ ਸਕਦਾਗਾ। ਉਹਨੇ ਸਾਡੀ ਮੇਰੇ ਨਣਦ ਦਾ ਘਰ ਜਵਾੜਾਗਾ।
ਰਿੰਪੀ ਦਾ ਕੀ ਹੈ ਵਿੱਚ?
ਰਿੰਪੀ ਉਹਦੀ ਉਹਦੇ ਘਰ ਨਾਲ, ਘਰ ਵਾਲੇ ਨਾਲ ਉਹ ਹੈਗੀ, ਗਲਤ ਸੰਬੰਧ ਆ ਉਹਦਾ ਨਾਲ। ਉਹਦਾ ਘਰ ਖਾਂਦੀ ਤੀ, ਘਰ ਖਾਂਦੀ ਤੇ ਉਹ ਖਾ ਜਰ ਨਹੀਂ ਸਕੀ ਹੈਗੀ।
ਕੀ ਲੱਗਦੀ ਸੀ ਉਹਦੀ ਮਤਲਬ?
ਜਠਾਣੀ ਤੀ, ਜਠਾਣੀ ਆ ਉਹਦੀ।
ਜਠਾਣੀ ਅੱਛਾ, ਵੱਡੀ ਭਰਜਾਈ।
ਉਹਦੀ ਭਰਜਾਈ, ਵੱਡੀ ਭਰਜਾਈ
ਵੱਡੀ ਭਰਜਾਈ।
ਠੀਕ ਹੈ ਜੀ।
ਬਸ ਸਾਨੂੰ ਤਾਂ ਉਹ ਰਿੰਪੀ ਚੱਕਣੀ ਚਾਹੀਦੀ ਹੈ
ਸਾਡੀ ਨੂੰ। ਸਾਡੀ ਤਾਂ ਮਾਰਤੀ ਉਹਨਾਂ ਨੇ, ਸਾਨੂੰ ਐ ਵੀ ਇਹਨੂੰ ਵੀ ਬਰਾਬਰ ਮਾਰਿਆ ਜਾਵੇ, ਉਹਨਾਂ ਨਾਲ ਬਣੇ। ਬੱਚੇ ਰੁਲ ਗਏ ਸਾਡੇ, ਮਾਰੇ ਨੇ, ਮਾਰੀ ਹੈ, ਮਾਰੀ ਹੈ, ਕੋਈ ਐ ਨਹੀਂ ਹੈਗਾ ਵੀ ਉਹ ਨਹੀਂ ਕਰੀ, ਮਾਰੀ ਹੈ। ਸਾਡੀ ਲੈਟਰਿੰਗ ਲਿਕੜੀ ਹੈ, ਬਾਥਰੂਮ 'ਚ ਉਹਦੇ ਕੱਪੜੇ ਪਏ ਨੇ, ਕੋਈ ਧੋਤੀ ਨਹੀਂ, ਕੋਈ ਹੋਰ ਨਹੀਂ, ਐ ਆਪੇ ਕੱਪੜੇ ਬਦਲਤੇ ਸਾਡੇ ਜਾਣ ਤੋਂ ਪਹਿਲਾਂ।
ਤੋਂ ਪਹਿਲਾਂ ਹੀ ਕੱਪੜੇ ਬਦਲਦੇ। ਜਦੋਂ ਕੋਈ ਬੰਦਾ ਸਾਨੂੰ ਕਹਿੰਦੇ ਇਹਨੇ ਜ਼ਹਿਰ ਖਾ ਲਈ, ਕੋਈ ਬੰਦਾ ਜ਼ਹਿਰ ਖਾਂਦਾ, ਉਹ ਜੋ ਮੁਸਕ ਵੀ ਆਊ, ਉਹ ਜੋ ਸਾਰਾ ਕੁਝ ਆਊ। ਆਪਾਂ ਤਾਂ ਕਹਿੰਦੇ ਵੀ ਆਪਾਂ ਇਹਦੀ ਜਾਨ ਬਚਾਈਏ, ਇਹਨੂੰ ਹਸਪੀਟਲ ਲੈ ਕੇ ਜਾਈਏ ਚੱਕ ਕੇ। ਉਹਨਾਂ ਨੇ ਉਹਦੇ ਕੱਪੜੇ ਬਦਲਨੇ ਸ਼ੁਰੂ ਕਰਤੇ। ਉਹਨਾਂ ਨੂੰ ਐਡੀ ਕੀ ਐਮਰਜੈਂਸੀ ਮਾਰ ਦਿੱਤੀ ਵੀ ਉਹਦੇ ਅਸੀਂ ਕੱਪੜੇ ਪਹਿਲਾਂ ਬਦਲ ਦਈਏ? ਵੀ ਉਹਦੀ ਜਾਨ ਬਚਾਉਣੀ ਜ਼ਰੂਰੀ ਸੀ ਕਿ ਉਹਦੇ ਕੱਪੜੇ ਬਦਲਨੇ ਜ਼ਰੂਰੀ ਸੀ? ਜੇ ਅਸੀਂ ਫਰੋਲਿਆ, ਉਹਦੇ ਅੰਦਰ ਉਹਦੇ ਲੈਟਰੀਨ ਨਾਲ ਭਰੇ ਕੱਪੜੇ ਨਿਕਲੇ, ਅ, ਸਾਰੀ ਵਿਚਾਰੀ ਲਿਬੜੀ ਪਈ ਆ, ਅ, ਜ- ਕੱਲੀ ਐ ਲੋਤ ਪਈ ਆ। ਘਰ ਦਾ ਪਰਿਵਾਰਕ ਮੈਂਬਰ ਸਾਡੇ ਮੱਥੇ ਵੀ ਨਹੀਂ ਲੱਗਿਆ। ਅਸੀਂ ਹਾਂ ਕਰ ਲਾ ਪਾ ਕੇ ਅਸੀਂ ਹਾਂ ਕਰ ਲਾਪ ਕਰਕੇ ਆ ਗਏ। ਸਾਨੂੰ ਪਾਣੀ ਵੀ ਨਹੀਂ ਦਿੱਤਾ, ਅਸੀਂ ਟੂਟੀਆਂ ਤੋਂ ਭਰ ਭਰ ਆਪ ਪੀਤਾ।
ਮਾਰ ਕੇ ਜਵਾਕ ਬੱਚੇ ਨੂੰ ਪਾਣੀ ਦੀ ਘੁੱਟ ਦਵਾਈ ਹੈ ਜੀ।
ਨੇ ਉਹ ਸਵੇਰੇ ਗਏ ਨੇ ਉਰੋਂ, ਸਾਨੂੰ ਉਹਨਾਂ ਨੇ ਭਾਫ ਨਹੀਂ ਕੱਢੀ ਹੈਗੀ ਸੱਤ ਵਜੇ ਵੀ ਅਸੀਂ ਉੱਥੇ ਜਾ ਰਹੇ ਹਾਂ। ਉਹਨਾਂ ਦੇ ਜੇ ਮਨ ਚ ਉਹਨਾਂ ਨੇ ਘਰੇ ਜਾ ਕੇ ਉਹਨਾਂ ਦਾ ਵਿੱਚ ਹੱਥ ਤੀ, ਉਹਨਾਂ ਨੇ ਉੱਥੇ ਗਏ, ਉਹਨਾਂ ਦੇ ਗਿਆ ਤੋਂ ਕਲੇਸ਼ ਹੋਇਆ, ਵਿਚੋਲਨ ਦੇ ਵਿਚੋਲਨ ਦੀ ਵਿੱਚ ਰਹਿਤੀ, ਉਹਨਾਂ ਦੇ ਸਾਹਮਣੇ ਕੁੱਟੀ ਗਈ ਆ, ਉਹਨਾਂ ਦੇ ਸਾਹਮਣੇ ਉਹਦੀ ਡੈਥ ਹੋਈ ਆ। ਪਰ ਵਿਚੋਲਾ ਵਿਚੋਲਣ ਸਾਨੂੰ ਫੋਨ ਕਰਕੇ ਹੱਸ ਹੱਸ ਕਹਿੰਦੇ ਨੇ ਮੇਰੇ ਸਹੁਰਾ ਸਾਹਿਬ ਨੂੰ, ਕਹਿੰਦੇ ਆ ਜਾ ਟੈਂਪੂ ਲੈ ਕੇ, ਤੇਰੀ ਇੱਕੋ ਕੁੜੀ ਜ਼ਹਿਰ ਖਾ ਕੇ ਮਰ ਗਈ, ਕੱਲਾ ਆ ਜਾ ਟੈਂਪੂ ਲੈ ਕੇ। ਉਹਨਾਂ ਨੂੰ ਐਡਾ ਕੀ ਡਰ ਸੀ ਵੀ ਤੂੰ ਕੱਲਾ ਆ ਜਾ? ਜੇ ਉਹਨਾਂ ਨੇ ਨਹੀਂ ਮਾਰੀ ਸੀ, ਉਹ ਕਿਉਂ ਲੁਕੇ, ਕਿਉਂ ਨਾ ਸਾਡੇ ਮੱਥੇ ਲੱਗੇ? ਉਹ ਇੱਕ ਵਾਰ ਸਾਡੇ ਮੱਥੇ ਲਾ ਕੇ ਸਾਨੂੰ ਕਹਿੰਦੇ ਹੱਥ ਜੋੜ ਕੇ ਵੀ ਭਾਈ ਸਾਥੋਂ ਗਲਤੀ ਹੋ ਗਈ ਜਾਂ ਕੋਈ ਉਹ ਹੋ ਗਿਆ, ਸਾਨੂੰ ਕੁਛ ਤਾਂ ਦੱਸ ਦੇ।
ਠੀਕ ਹੈ।
ਬੇਟੀ ਦੇ ਬੇਟੀ ਸੀ ਜਿਹਦੀ ਕੀ ਘਟਨਾ ਕੀ ਘਟਨਾ ਵਾਪਰੀ ਸੀ?
ਹਾਂ ਜੀ ਹਾਂ। ਕਰਨਾ ਤਾਂ ਹੁਣ ਪਹਿਲਾਂ ਦੀ ਤਿੰਨ ਤਾਂ ਪੰਜ ਸੱਤ ਵਾਰੀ ਕਲੇਸ਼ ਹੁੰਦਾ ਸੀ, ਅਸੀਂ ਕਹਿ ਕੇ ਕਹਿ ਆਉਂਦੇ ਤੇ ਮਹਾ ਭਾਈ ਤੂੰ ਟਾਈਮ ਕੱਢ ਲਾ, ਟਾਈਮ ਕੱਢ ਲਾ, ਕੁੱਟਮਾਰ ਹੁੰਦੀ ਹੈ ਮਾੜੀ ਮੋਟੀ, ਫੇਰ ਕੀ ਗੱਲ ਆ ਗਈ। ਉਹ ਬਸ ਇੱਕ ਇਹਦਾ ਘਰੇ ਭਾਈ ਤੇ ਉਹ ਨਾ ਸਾਰੀ ਦਾ ਏਕਾ ਕਰਕੇ ਬਸ ਉਹ ਆਪਦੇ ਨਾਲ ਜਿਵੇਂ ਉਹ ਕੰਮ ਕਰਦੇ ਨੇ ਉਹ ਕੋਈ ਭਾਲਦੇ ਸੀ ਵੀ ਇਹ ਵੀ ਇਹ ਹੋ ਜੇ ਵੀ ਪੈਸੇ ਖਾਵਾਂਗੇ। ਉਸ ਤੋਂ ਬਾਅਦ ਤੜਕੇ ਨੂੰ ਰਾਤ ਨੂੰ ਤੜਕੇ ਚਾਰ ਵਜੇ ਪਤਾ ਨਹੀਂ ਦਵਾਈ ਲਿਆਈ ਆ, ਪਤਾ ਨਹੀਂ ਕਿਵੇਂ ਮਾਰੀ ਆ ਗਈ। ਆਹ ਬਸ ਵਾਸ ਰਿਹਾ ਇਹਦੇ ਨਾਲ। ਜਿਹੜਾ ਸਾਡਾ ਵਿਚੋਲਾ ਤੀ ਉਰੇ ਦਾ, ਜਿਹੜਾ ਸ- ਸਾਕ ਲਿਆਇਆ ਤੀ ਲਗਿਆ ਤੀ ਝੋਲੀ ਪਾ ਕੇ, ਉਹ ਸਾਨੂੰ ਹੋਰ ਉਹ ਸੱਤ ਵਜੇ ਵਗ ਗਿਆ ਉੱਥੇ। ਸਾਨੂੰ ਕਿਸੇ ਨੇ ਸਾਨੂੰ ਦੱਸ ਕੇ ਸਾਡੇ ਬਾਹਰ ਮੁੜ ਨਹੀਂ ਲੱਗਿਆ, ਸਾਨੂੰ ਐਂ ਦੱਸਿਆ ਵੀ ਤੁਹਾਡੀ ਕੁੜੀ ਕਲੇਸ਼ ਆ, ਢਿੱਲੀ ਮਿੱਠੀ ਆ, ਅੱਜ ਮੈਂ ਤੁਹਾਨੂੰ ਲੈ ਕੇ ਚੱਲਦਾ, ਮੈਂ ਚੱਲਦਾ ਤੁਹਾਡੇ ਨਾਲ, ਮੇਰੇ ਮਗਰ ਆ ਜਾਓ। ਜਾ ਕੇ ਉੱਥੇ ਨੇ ਬਸ ਬੁਰਾ ਹੋ ਕੇ ਖਾਰਾ ਮੱਤ ਕਰਕੇ ਪੰਚਾਇਤਾਂ ਨੂੰ ਸਾਰੇ ਪਿੰਡ ਨੂੰ ਬੁਲਾ ਕੇ ਵੀ ਆਹ ਗੱਲ ਹੋ ਗਈ। ਸਾਨੂੰ ਬਾਰਾਂ ਵਜੇ ਨੰਬਰ ਆਇਆ ਉਹਨੇ ਫਿਰ।
ਮਤਲਬ ਜਦੋਂ ਤੁਸੀਂ ਗਏ ਤੁਹਾਡੇ ਜਾਂਦੇ ਨੂੰ ਮੌਤ ਹੋ ਚੁੱਕੀ ਸੀ ਕੁੜੀ ਦੀ?
ਹਾਂ ਜੀ ਹਾਂ, ਸਾਨੂੰ ਮੌਤ ਹੋਈ ਤੋਂ ਬਾਅਦ ਬਾਰਾਂ ਵਜੇ ਫੋਨ ਕਰਿਆ ਉਹਨੇ ਜਦੋਂ ਪੂਰੀ ਹੋ ਗਈ। ਪਹਿਲਾਂ ਤਾਂ ਕਿਤੇ ਕਹਦਾ ਕਰਨਾ।
ਕੋਈ ਦਵਾਈ ਦਵਾਈ ਪਿਆਈ ਹੈ ਜਾਂ ਕੋਈ ਗਲਾ ਪੈਗਾ, ਕਿਸ ਤਰ੍ਹਾਂ ਦੀ?
ਪਹਿਲਾਂ ਦੇਖੋ ਜੀ ਹੁਣ ਦੱਸ ਤਾਂ ਵਿੱਚ ਉਹ ਕਹਿੰਦੇ ਉਹ ਤਾਂ ਹੀ ਕਹਿੰਦੇ ਦਵਾਈ ਪੀਤੀ ਹੈਗੀ। ਹੁਣ ਬਾਕੀ ਉਹ ਬਾਕੀ ਹੋ ਗਿਆ, ਉਹ ਉਹ ਤੋਂ ਬਾਅਦ ਪਤਾ ਲੱਗੂਗਾ।
ਰਿਪੋਰਟ ਜਾਊਗਾ ਜੀ।
ਹਾਂ, ਰਿਪੋਰਟ ਜਾਊਗਾ ਸਰ।
ਠੀਕ ਹੈ ਜੀ। ਕੀ ਮੰਗ ਕਰਦੇ ਹੋ ਜੇਕਰ ਜਿਸ ਤਰ੍ਹਾਂ ਇਸ ਤਰ੍ਹਾਂ ਮਤਲਬ ਲੜਕੀ ਦੀ ਮੌਤ ਹੋਈ ਹੈਗੀ ਜਾਂ ਮਾਰਿਆ ਗਿਆ ਜਾਂ ਜਿਸ ਤਰ੍ਹਾਂ ਦੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤਾਂ ਹੁਣ ਜਿਵੇਂ ਮੈਂਬਰ ਸਾਹਿਬ ਨੇ ਦੱਸਿਆ ਜੀ ਦਿੱਤਾ ਤੁਹਾਨੂੰ, ਹੋਰ ਕੀ ਬੱਚਾ ਅਸੀਂ ਕੀ ਕਹਾਂਗੇ। ਉਹ ਤਾਂ ਸਜ਼ਾ ਵੱਧ ਤੋਂ ਵੱਧ ਆਪਾਂ ਤਾਂ ਕਹਿਣਾ ਵੀ ਵੱਧ ਤੋਂ ਵੱਧ ਸਜ਼ਾ ਮਿਲੇ ਗਾਹਾਂ ਵਾਸਤੇ।
ਮੌਤ ਹੋਈ ਹੈ ਵਿਹੜੇ ਦੇ ਵਿੱਚ ਆਪਣੀ।
ਇਹ ਬਹੁਤ ਮਾੜੀ ਘਟਨਾ, ਬਹੁਤ ਬਹੁਤ ਮਾੜੀ ਘਟਨਾ ਜੀ। ਲੋਕ ਇਸੇ ਕਰਕੇ ਤਾਂ ਧੀਆਂ ਜੰਮਣ ਤੋਂ ਡਰਦੇ ਨੇ, ਇਹੀ ਧੀਆਂ ਦਾ ਦੁੱਖ ਹੈ। ਆਪਾਂ ਸਾਰੇ ਧੀਆਂ ਵਾਲਿਆਂ, ਦੋਏ ਜੀਆਂ ਦੀ ਲੜਾਈ ਹੁੰਦੀ ਤਾਂ ਐਡਾ ਕਦਮ ਕੁੜੀ ਨਾ ਚੱਕਦੀ। ਹਰੇਕ ਘਰੇ ਦੋ ਜੀਆਂ ਦੀ ਲੜਾਈ ਹੈ ਜੀ, ਪਰ ਉਹਨਾਂ ਦੇ ਘਰੇ 'ਚ ਉਹਨਾਂ ਦੇ ਪਰ- ਦੂਜੇ ਪਰਿਵਾਰ ਦੀ ਦਖਲਅੰਦਾਜ਼ੀ ਤੀ ਤਾਂ ਕੁੜੀ ਨੂੰ ਜ਼ਹਿਰ ਦੇ ਕੇ ਮਾਰਿਆ ਗਿਆ। ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਵੀ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਦੋ ਬੱਚੇ ਰੁਲ ਗਏ ਇਹਨਾਂ ਦੇ ਹਨਾ, ਉਹਨਾਂ ਨੂੰ ਸਾਰੇ ਦੋਸ਼ੀਆਂ ਨੂੰ ਅੰਦਰ ਕਰਕੇ ਵੀਹ ਵੀਹ ਸਾਲੀ ਜੇਲ੍ਹ ਹੋਣੀ ਚਾਹੀਦੀ ਹੈ।
ਪਰਚਾ ਦਰਜ ਹੋ ਗਿਆ ਜੀ?
ਪਰਚਾ ਦਰਜ ਹੋ ਗਿਆ ਜੀ, ਬਾਕੀ ਪੋਸਟਮਾਰਟਮ ਦੀ ਰਿਪੋਰਟ ਹੋਣੀ ਆਉਣੀ ਹੈ ਮਹੀਨੇ ਤੱਕ, ਉਦੋਂ ਬਾਅਦ ਕਾਰਵਾਈ ਉਹ- ਉਹਦੇ ਤਹਿਤ ਹੋਣੀ ਹੈ। ਉਹਨਾਂ ਨੇ ਸਾਨੂੰ ਭਰੋਸਾ ਦਿਵਾਇਆ ਪ੍ਰਸ਼ਾਸਨ ਨੇ ਵੀ ਉਹ ਪ੍ਰਸ਼ਾਸਨ ਤੁਹਾਡੇ ਨਾਲ ਹੈ, ਹਨਾ ਜੀ।
ਭਾਈ ਕੀ ਘਟਨਾ ਹੋਈ ਹੈ ਜੀ ਸਾਰੀ ਇਹ?
ਭੈਣ ਮਾਰੀ ਗਈ ਹੈ ਮੇਰੀ, ਉਹਦੇ ਜ਼ਖਮ ਨੇ, ਚੂੜੇ ਭੰਨੀਆਂ ਹੋਈਆਂ ਨੇ, ਮੂੰਹ ਚ ਦੇ ਦੇ ਕੇ ਥੁਣ ਥੁਣ ਕੇ ਮਾਰੀ ਆ ਮੇਰੀ ਭੈਣ। ਪਹਿਲਾਂ ਵੀ ਕਲੇਸ਼ ਕਰਦੇ ਤੇ ਕੁੱਟਦੇ ਮਾਰਦੇ ਤੇ ਬਹੁਤ ਜ਼ਿਆਦੇ। ਅਸੀਂ ਕਹਤਾ ਵੀ ਚੱਲ ਕੋਈ ਨਾ ਸਮਝ ਜੂਗਾ, ਸਮਝ ਜੂਗਾ, ਸਮਝ ਜੂਗਾ, ਪਰ ਉਹ ਸਮਝਿਆ ਨਹੀਂ। ਸਾਨੂੰ ਮਰੀ ਮੁੱਕੀ ਦੀ ਫੋਨ ਆਇਆ, ਗਲਾੜ ਬੇਇੱਜ਼ਤੀ ਪੱਤਣ ਦੇ ਨੇੜੇ। ਸਾਨੂੰ ਮੁੱਕੀ ਤੇ ਗਿਆ ਸੀ ਦਿਓਰ ਜੇਠ ਦਰ ਜਠਾਣੀਆਂ ਨੇ ਮਾਰੀ ਹੈਗੀ ਸਾਰੇ ਰਲ ਕੇ। ਜਠਾਣੀ ਇੱਕ ਨਾਮ ਰਿੰਪੀ, ਰਿੰਪੀ ਚੱਕਣੀ ਚਾਹੀਦੀ ਆ, ਉਹਨੇ ਮੇਰੀ ਭੈਣ ਦਾ ਘਰ ਜਾੜਿਆਗਾ। ਹਾਂ, ਉਹਨੇ ਨਜਾਇਜ਼ ਸੰਬੰਧਾਂ ਕਰਕੇ ਮੇਰੀ ਭੈਣ ਦਾ ਘਰ ਜੜਦਾ। ਦੋ ਦੋ ਸਾਲ ਦੀ ਕੁੜੀ ਆ, ਪੰਜ ਸਾਲ ਦਾ ਬੇਟਾ, ਉਹਨੇ ਜ਼ਿੰਦਗੀ ਖਰਾਬ ਕਰਤੀ।
ਮੇਰੀ ਭੈਣ ਦਾ ਕੁਝ ਨਹੀਂ ਰਿਹਾ, ਮੇਰੀ ਭੈਣ ਮੁੱਕੇ ਤੇ ਗਿਆ, ਸਾਨੂੰ ਕੋਈ ਜਵਾਬ ਸਾਹ ਨਹੀਂ ਭੈਣ ਦਾ। ਦਸ ਬਾਰਾਂ ਸਾਲ ਹੋ ਗਏ ਮੇਰੀ ਭੈਣ ਦੇ ਵਿਆਹੀ ਨੂੰ।
ਨਹੀਂ, ਪਹਿਲਾਂ ਵੀ ਕੁੱਟਮਾਰ ਹੁੰਦੀ ਸੀ?
ਹਾਂਜੀ, ਕੁੱਟਮਾਰ ਹੁੰਦੀ ਤੇ ਬਹੁਤ। ਅਸੀਂ ਜਾਂਦੇ ਸੀਗੇ, ਪੰ- ਪੰਚਾਇਤ ਜਾਂਦੀ ਸੀ ਸਾਡੇ ਨਾਲ, ਸਮਝਾ ਕੇ ਆ ਜਾਂਦੇ ਸੀਗੇ, ਕਹਿਣ ਦੀ ਕੋਈ ਗੱਲ ਨਹੀਂ। ਮੁੜ ਕੇ ਹੁਣ ਨਿਕਲੇ ਹੁੰਦਾ, ਕੁਝ ਨਹੀਂ ਹੁੰਦਾ।
ਕੀ ਕਾਰਨ ਰਿਹਾ ਕਲੇਸ਼?
ਬਸ ਉਹਨਾਂ ਪਰਿਵਾਰ ਪਿੱਛੇ ਹੀ।
ਉਹਨਾਂ ਦੇ ਨਜਾਇਜ਼ ਸੰਬੰਧਾਂ ਪਿੱਛੇ ਦੋਹਾਂ ਜੀਆਂ ਦੀ ਨਹੀਂ ਬੰਨ ਦਿੱਤੀ ਜੀ, ਦੋਨੇ ਜੀਆਂ ਦੀ ਜ਼ਮੀਨ ਦੋ ਜ਼ਮੀਨ ਨਹੀਂ ਬੰਨ ਦਿੱਤੀ।
ਹਾਂ।
ਅਸੀਂ ਬਹੁਤ ਵਾਰ ਲੈ ਕੇ ਗਏ ਪੰਚਾਇਤਾਂ, ਪਰ ਅਸੀਂ ਸੋਚ ਲੈਂਦੇ ਵੀ ਚੱਲ ਕੋਈ ਨਾ, ਵੀ ਆਪਦਾ ਘਰ ਬਸਾਊਗੀ, ਵੀ ਜਵਾਕ ਨਿਆਣੇ ਨੇ, ਵੀ ਚੱਲ ਕੋਈ ਨਾ, ਅੱਜ ਨਹੀਂ ਕੱਲ੍ਹ ਨੂੰ।
ਹੈ। ਬਾਕੀ ਅਸੀਂ ਤਾਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ, ਸਰਕਾਰ ਤੋਂ ਵੀ ਮੰਗ ਕਰਦੇ ਹਾਂ ਵੀ ਇਹਦਾ ਸਹੀ ਇਨਸਾਫ ਮਿਲਣਾ ਚਾਹੀਦਾ ਪਰਿਵਾਰ ਨੂੰ। ਜੇ ਦੋਸ਼ੀ ਨੇ, ਦੋਸ਼ੀਆਂ ਨੂੰ ਖੁੱਲ੍ਹੀ ਤੇ ਵਧੀਆ ਸਜ਼ਾ ਮਿਲਣੀ ਚਾਹੀਦੀ ਹੈ। ਦੋਸ਼ੀ ਪਾਏ ਜਾਂਦੇ ਨੇ, ਉਹਨਾਂ ਨੂੰ ਕੋਈ ਜ਼ਮਾਨਤ ਵੀ ਨਹੀਂ ਉਹਨਾਂ ਨੂੰ। ਪਰ ਜੇ ਸਰਕਾਰਾਂ ਇਹ ਚੀਜ਼ 'ਚ ਢਿੱਲ ਦਿੰਦੀਆਂ ਨੇ, ਰਿਆਇਤ ਕਾਨੂੰਨ ਢਿੱਲ ਦਿੰਦਾ, ਤਾਂ ਹੀ ਇਹ ਅਪਰਾਧ ਵੱਧ ਰਹੇ ਨੇ। ਅਪਰਾਧ ਇੰਨੇ ਮਾੜੇ ਨੇ, ਮਾਂ-ਬਾਪ ਝੰਜੋੜਿਆ ਜਾਂਦਾ, ਪਰਿਵਾਰ ਝੰਜੋੜਿਆ ਜਾਂਦਾ ਹੈ, ਬੱਚੇ ਨੇ ਦੋ ਛੋਟੇ ਛੋਟੇ, ਉਹਨਾਂ ਦਾ ਕੀ ਦੋਸ਼ ਆ? ਵੱਡੀ ਗੱਲ ਇਹ ਹੈ ਵੀ ਪ੍ਰਸ਼ਾਸਨ ਤੋਂ ਬਾਰ-ਬਾਰ ਮੰਗ ਕਰਦੇ ਆ, ਅਸੀਂ ਵੀ ਇਹ ਪਰਿਵਾਰ ਦੀ ਪੂਰੀ ਹੈਲਪ ਕਰਾਂਗੇ, ਠੋਕ ਕੇ ਮਦਦ ਕਰਾਂਗੇ, ਜਿੱਥੇ ਤੱਕ ਇਨਸਾਫ ਮਿਲੂਗਾ ਇਹਨਾਂ ਨਾਲ ਜਾਵਾਂਗੇ। ਧੰਨਵਾਦ ਜੀ।
ਜੀ, ਇਹ ਜਿਹੜਾ ਕਿਹੜੇ ਪਿੰਡ ਦੀ ਘਟਨਾ ਹੈ?
ਇਹ ਗਲਾਡ ਦੀ ਹੈ ਸਰ।
ਹਾਂ, ਕੀ ਨਾਮ ਹੈ ਲੜਕੀ ਦਾ?
ਲੜਕੀ ਦਾ ਮ੍ਰਿਤਕ ਪ- ਕਿਰਨਪਾਲ ਕੌਰ।
ਹਾਂ, ਕੀ ਬਿਆਨ ਲਿਆ ਲੜਕੀ ਕੇ ਪਰਿਵਾਰ ਵੱਲੋਂ?
ਇਹਨਾਂ ਦੇ ਡੈਡੀ ਦੇ ਬਿਆਨ ਤੇ ਪਰਚਾ ਦਰਜ ਹੋ ਗਿਆ ਜੀ।
ਡੈਡੀ ਦਾ ਨਾਮ?
ਡੈਡੀ ਦਾ ਨਾਮ ਹੈਗਾ ਜੀ ਬਲਵੀਰ ਬਲਵੀਰ ਸਿੰਘ, ਪੁੱਤਰ ਧਰਮ ਸਿੰਘ, ਵਾਸੀ ਪਿੰਡ ਛਾਜਲੀ ਜੀ।
ਹਾਂ, ਕੀ ਬਿਆਨ ਲਿਖਾਇਆ ਇਹਨਾਂ ਨੇ?
ਇਹਨਾਂ ਨੇ ਲਿਖਾਇਆ ਵੀ ਜਿਹੜੀ ਸਾਡੀ ਲੜਕੀ ਸੀ ਗਲਾਡ ਵਿਆਹੀ ਹੋਈ ਸੀਗੀ ਕਰਨੈਲ ਸਿੰਘ ਨਾਲ, ਜੋ ਇਹਨੂੰ ਤੰਗ ਪਰੇਸ਼ਾਨ ਕਰਦੇ ਸੀ ਕਰਨੈਲ ਸਿੰਘ ਵਗੈਰਾ ਇਹਦੇ ਭਰਾ ਸੀ ਵਿੱਚ ਨਾਲ, ਜਿਹਨੂੰ ਦੁਖੀ ਹੋ ਕੇ ਇਹਨਾਂ ਨੇ ਕੋਈ ਜ਼ਹਿਰੀਲੀ ਚੀਜ਼ ਖਾ ਲਈ।
ਹੂੰ ਹੂੰ ਹੁਣ ਕਿਹੜੀ ਧਾਰਾ ਦੇ ਤਹਿਤ ਮੁਕੱਦਮਾ ਦਰਜ ਹੋਇਆ ਹੈ?
ਇਹ ਸਰ ਤਿੰਨ ਸੌ ਛੇ।
ਤੇ ਹੁਣ ਕੀ ਕਾਰਵਾਈ, ਪੋਸਟਮਾਰਟਮ ਦਾ?
ਹੁਣ ਅਜੇ ਪੋਸਟਮਾਰਟਮ ਕਰਾ ਕੇ ਅਗਲੀ।